ਗਗਨ ਮਾਮਾ ਬਾਜਰੋ ਭਰਿਆ ਨਿਸ਼ਾਨ ਕਾ, ਖੇਤ ਚਮਾਂਡਿਓ ਸੂਰਮਾ। ਗਗਨ ਮਾਮਾ ਬਾਜਰੋ ਭਰਿਆ ਨਿਸ਼ਾਨ ਕਾ, ਖੇਤ ਚਮਾਂਡਿਓ ਸੂਰਮਾ, ਖੇਤ ਮਾਂਡਿਓ ਸੂਰਮਾ, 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 ਖੇਤ ਚਮਾਂਡਿਓ ਸੂਰਮਾ, ਹਮ ਜੂਝਨ ਕੋ ਦਾ ਸੂਰਾ ਸੋ ਪਹਿਚਾਨੀਐ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ, ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਪੁਰਜਾ ਕੱਟ ਮਰੈ। ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛੱਡ ਖੇਤ, ਪਹਿਲਾ ਮਰਨ ਕਬੂਲ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡਿਆ ਆਸ, ਹੋ ਸਭਨਾ ਕੀ ਰੇਣਕਾ, ਹੋ ਸਭਨਾ ਕੀ ਰੇਣਕਾ, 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 ਹੋ ਸਭਨਾ ਕੀ ਰੇਣਕਾ, ਓ ਆਓ ਹਮਾਰੇ ਪਾਸ, ਓ ਆਓ ਹਮਾਰੇ ਪਾਸ। ਗਦ ਗਦ ਮਾਮਾ ਬਾਜਰੋ ਭਰਿਆ ਨਿਸ਼ਾਨ ਕਾ, ਖੇਤ ਚੁਮਾਂਡਿਓ ਸੂਰਮਾ, ਖੇਤ ਮਾਂਡਿਓ ਸੂਰਮਾ, ਸੂਰਮਾ, ਵੇਖ ਜੁਆਨੀ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਪੁਰਜਾ ਕੱਟ ਮਰੈ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ।
ਹੈ ਗੁਰੂ ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਸ਼ਹਾਦਤ? ਹਾਂਜੀ ਅਮਨ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਇੱਥੇ ਭਾਈ ਮੰਨਾ ਸਿੰਘ ਨਗਰ ਜਿਹੜਾ ਪਾਰਕ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਤੇ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵਿੱਚ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਾਰ ਸਾਹਿਬਜ਼ਾਦਿਆਂ ਦੀ ਜੋ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਅੱਜ ਅਸੀਂ ਜੋ ਸਾਡੀ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ, ਜੋ ਕਿ ਬਾਬਾ ਫਤਿਹ ਸਿੰਘ ਪਾਰਕ ਹੈ ਛਾਉਣੀ ਮਹੱਲੇ ਮੰਨਾ ਸਿੰਘ ਨਗਰ ਦੇ ਬਾਹਰ, ਉੱਥੇ ਸਾਰੀ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ ਜੋ ਕਿ ਲੰਗਰ ਪਿਛਲੇ ਤਕਰੀਬਨ 10 ਦਿਨ ਤੋਂ ਰੈਗੂਲਰ ਚੱਲ ਰਹੇ ਹੈ, ਅੱਜ ਉਹਦੀ ਲੜੀ ਵਜੋਂ ਅੱਜ ਇੱਥੇ ਇੱਕ ਮਹਾਨ ਬਲੱਡ ਕੈਂਪ ਵੀ ਲਗਾਇਆ ਗਿਆ, ਉਹਦੇ ਨਾਲ ਨਾਲ ਅੱਖਾਂ ਦਾ ਆਈਜ਼ ਕੈਂਪ ਵੀ ਲਗਾਇਆ ਗਿਆ, ਜਿਹਦੇ ਵਿੱਚ ਮਾਨਯੋਗ ਐਮਐਲਏ ਮਦਨ ਲਾਲ ਬੱਗਾ ਜੀ ਔਰ ਸਾਰੀ ਸੇਵਾ ਸੁਸਾਇਟੀ ਨੇ ਰਲ ਮਿਲ ਕੇ ਸੇਵਾ ਕੀਤੀ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ।
ਅੱਜ ਹਲਕਾ ਨਾਰਥ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ ਅੱਜ ਦੇ ਧਾਰਮਿਕ ਦੇ ਜਿਹੜੇ ਕਿ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਕਿੱਦਾਂ ਲੋਕਾਂ ਨੂੰ ਕੀ?
ਬਿਲਕੁਲ, ਜਿਹੜੀ ਲਾਸਾਨੀ ਸ਼ਹਾਦਤ ਹੈ ਚਾਰੋਂ ਸਾਹਿਬਜ਼ਾਦਿਆਂ ਦੀ, ਬਿਲਕੁਲ ਉਹਨੂੰ ਪ੍ਰਣਾਮ ਹੈ ਔਰ ਕਿਤੇ ਨਾ ਕਿਤੇ ਬੜੀ ਵੱਡੀ ਸੇਧ ਮਿਲਦੀ ਆ ਕਿ ਬੱਚਿਆਂ ਨੇ ਇਸ ਉਮਰ ਦੇ ਵਿੱਚ ਵੀ ਆ ਕੇ ਆਪਣਾ ਜਿਹੜਾ ਨਿਤਨੇਮ ਔਰ ਗੁਰੂ ਘਰ ਦਾ ਉਹ ਸਾਥ ਨਹੀਂ ਛੱਡਿਆ ਔਰ ਜਿੰਨੇ ਵੀ ਤਸੀਹੇ ਮੁਗਲਾਂ ਨੇ ਜਾਂ ਉਹਨਾਂ ਨੇ ਕੀਤੇ ਆ, ਉਹਦਾ ਡਟ ਕੇ ਉਹਨਾਂ ਨੇ ਵਿਰੋਧ ਵੀ ਕੀਤਾ ਔਰ ਮੈਂ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਦੇ ਹੋਏ ਨਮਨ ਕਰਦਾ। Thank you.
ਹਾਂਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਦਿਨ ਚੱਲ ਰਹੇ ਨੇ ਸਾਹਿਬਜ਼ਾਦਿਆਂ ਦੇ, ਅੱਜ ਤੁਸੀਂ ਕਾਫੀ ਦਿਨਾਂ ਤੋਂ ਲੰਗਰ ਵੀ ਲਗਾਇਆ, ਅੱਜ ਜਿੱਥੇ ਖੂਨਦਾਨ ਕੈਂਪ ਲੱਗਾ, ਅੱਖਾਂ ਦਾ ਕੈਂਪ ਵੀ ਲਗਾਇਆ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਤ ਮਰੇ ਕਬੂ ਨਾ ਛਾਡੇ ਖੇਤ। ਇਹ ਪੋਹ ਦੇ ਮਹੀਨੇ ਹਰ ਸਾਲ ਦੀ ਤਰ੍ਹਾਂ ਸ਼ਹਿਰ ਬਾਬਾ ਫਤਿਹ ਸਿੰਘ ਪਾਰਕ ਵਿੱਚ ਲੰਗਰ ਲਗਾਏ ਜਾਂਦੇ ਹਨ। ਇਹ ਲੰਗਰ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਅਤੇ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਵਿੱਚ ਲੰਗਰ ਲਗਾਏ ਜਾਂਦੇ ਹਨ। ਅੱਜ 27 ਦਸੰਬਰ ਬਾਬਾ ਫਤਿਹ ਸਿੰਘ ਪਾਰਕ ਦੇ ਵਿੱਚ ਬਾਬਾ ਫਤਿਹ ਸੇਵਾ ਸੁਸਾਇਟੀ ਅਤੇ ਸਾਡੇ ਨਾਰਥ ਹਲਕੇ ਦੇ ਐਮਐਲਏ ਮਾਨਯੋਗ ਚੌਧਰੀ ਮਦਨ ਲਾਲ ਜੀ ਬੱਗਾ ਤੇ ਨਾਲ ਲਾਈਫ ਲਾਈਨ ਫਾਊਂਡੇਸ਼ਨ ਦੇ ਸਹਿਯੋਗ ਨਾਲ ਅੱਜ ਇੱਥੇ ਇੱਕ ਮਹਾਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਖਾਂ ਦਾ ਚੈੱਕਅਪ ਕੈਂਪ ਵੀ ਹੈ, ਲੋੜਵੰਦ ਦਾ ਇੱਥੇ ਆਪਰੇਸ਼ਨ ਵੀ, ਮੋਤੀਆਂ ਦਾ ਆਪਰੇਸ਼ਨ ਵੀ ਬੁੱਕ ਕਰਾਇਆ ਜਾਏਗਾ, ਜਿਨ੍ਹਾਂ ਦੇ ਆਪਰੇਸ਼ਨ ਕੁਝ ਦਿਨਾਂ ਬਾਅਦ ਉੱਥੇ ਹਸਪਤਾਲ ਦੇ ਵਿੱਚ ਕਰਵਾਏ ਜਾਣਗੇ। ਇੱਥੇ ਲੋੜਵੰਦਾਂ ਨੂੰ ਐਨਕਾਂ ਅਤੇ ਦਵਾਈਆਂ ਮੁਫਤ ਮੁਹੱਈਆ ਕਰਾਈਆਂ ਜਾਣਗੀਆਂ ਜੀ। ਅਸੀਂ ਅੱਜ ਉਹਨਾਂ ਸ਼ਹੀਦਾਂ ਨੂੰ ਵੀ ਭੁੱਲ ਨਹੀਂ ਸਕਦੇ, ਜਿਵੇਂ ਕਿ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਆਪਣੀ ਦੁੱਧ ਦੀ ਕੀਮਤ ਆਪਣੇ ਪੂਰੇ ਪਰਿਵਾਰ ਦੀ ਸ਼ਹਾਦਤ ਨੂੰ ਦੇ ਕੇ ਚੁਕਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।